Aam Aadmi Party ਦੀ ਗੱਲ ਕਰਨੀ ਚਾਹੁੰਦਾ ਆ। Bharat Bhushan Ashu, ਜਿਸ ਵਿਅਕਤੀ ਨੇ ਕੋਈ ਕਸਰ ਨਹੀਂ ਛੱਡੀ, ਮਾਂ ਦੇ ਸ਼ੇਰ ਨੇ, ਮੇਰਾ ਵੱਡਾ ਭਰਾ ਹੈ, ਕੋਈ ਕਸਰ ਨਹੀਂ ਛੱਡੀ। ਪੁਲ ਬਣਾਏ, ਵੱਡੇ ਵੱਡੇ ਪਾਰਕ ਬਣਾਏ, ਵੈਲੀਜ਼ ਬਣਾਈਆਂ, ਵਾਰਡਾਂ 'ਚ ਕੰਮ ਕੀਤਾ, ਲੇਕਿਨ ਤੁਸੀਂ ਲੋਕਾਂ ਨੇ ਬਦਲਾਵ ਲੈ ਕੇ ਆਏ, ਬਦਲਾਵ, ਝਾੜੂ ਦਾ ਬਦਲਾਵ। ਅੱਜ ਝਾੜੂ ਦੇ ਹਾਲਾਤ ਦੇਖ ਲਓ, ਜਿਸ ਪ੍ਰਕਾਰ ਦੇ ਝਾੜੂ ਦੇ ਹਾਲਾਤ ਹਨ। ਲੋਕ ਕਹਿੰਦੇ ਸੀ ਨਸ਼ਾ ਖਤਮ ਹੋ ਜਾਏਗਾ, ਲੋਕ ਕਹਿੰਦੇ ਸੀ ਰੇਤਾ ਸਸਤਾ ਹੋ ਜਾਏਗਾ। ਅੱਜ ਝਾੜੂ ਦੇ ਹਾਲਾਤ ਐਸੇ ਹੋ ਗਏ ਹੈ, 1000 ਰੁਪਇਆ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ। ਅੱਜ ਪੁੱਛੋ Aam Aadmi Party ਦੇ ਐਮਐਲਏ ਨੂੰ ਕਿ 26 ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਕਿੱਥੇ ਹੈ ਸਾਡਾ 26,000 ਰੁਪਇਆ? ਅਗਰ 26,000 ਦਿਓਗੇ ਤਾਂ ਅਸੀਂ ਤੁਹਾਨੂੰ ਵੋਟ ਪਾ ਦਿਆਂਗੇ। ਸਾਰੀ ਡਿਵੈਲਪਮੈਂਟ ਇਸ ਬੰਦੇ ਨੇ ਕਰਾਈ, ਲੇਕਿਨ ਅੱਜ ਨਾਮੋਸ਼ ਤੇ ਖਾਮੋਸ਼ ਇਸ ਕਰਕੇ ਹੈ ਕਿ ਤੁਸੀਂ ਐਸੇ ਵਿਅਕਤੀਆਂ ਨੂੰ ਜਿਤਾਤਾ ਜਿਨ੍ਹਾਂ ਨੇ ਲੁਧਿਆਣੇ ਵੈਸਟ ਵਾਸਤੇ, ਲੁਧਿਆਣੇ ਵਾਸਤੇ ਕੱਖ ਨਹੀਂ ਕੀਤਾ। 0% ਯੋਗਦਾਨ ਉਹਨਾਂ ਲੋਕਾਂ ਦਾ। ਇਹਨਾਂ ਲੋਕਾਂ ਨੇ ਵਾਅਦੇ ਕੀਤੇ ਸੀ ਵੱਡੇ ਵੱਡੇ, ਔਰ ਕਿਸ ਪ੍ਰਕਾਰ ਅੱਜ Punjab ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਹੈ। ਦਿਨ ਦਿਹਾੜੇ ਵਪਾਰੀਆਂ ਨੂੰ ਟੈਲੀਫੋਨ ਆ ਰਹੇ ਔਰ ਕਿਹਾ ਜਾ ਰਿਹਾ ਕਿ 15 ਲੱਖ ਰੁਪਇਆ ਦੇ, ਨਹੀਂ ਤਾਂ ਮਾਰ ਦਿੱਤਾ ਜਾਏਗਾ। ਸਿੱਧੂ ਮੂਸੇਵਾਲਾ ਮਾਰਿਆ, ਇਹਨਾਂ ਦੀ ਨਲਾਇਕੀ ਕਰਕੇ ਮਾਰਿਆ। ਅੱਜ ਬਹੁਤ ਸਾਰੇ ਲੁਧਿਆਣੇ ਦੇ ਵਪਾਰੀ ਜਿਨ੍ਹਾਂ ਨੂੰ ਗੈਂਗਸਟਰਾਂ ਦੇ ਫੋਨ ਆਉਂਦੇ, ਘਰ ਬੈਠੇ ਬਿਠਾਏ ਉਹਨਾਂ ਨੂੰ ਪੈਸੇ ਦੇ ਦਿੰਦੇ। ਅੱਜ ਹਰ ਵਿਅਕਤੀ ਨੂੰ ਘਰ ਦੇ ਬਾਹਰ ਨਿਕਲਦਿਆਂ ਨੂੰ ਡਰ ਲੱਗਦਾ ਹੈ। ਐਸੇ ਹਾਲਾਤ ਪੈਦਾ ਕਰ ਦਿੱਤੇ Aam Aadmi Party ਨੇ 2.5 ਸਾਲਾਂ 'ਚ। ਪੂਨਮ ਜੀ, ਵਾਰਡ ਦੇ ਵਿੱਚ ਕਦੇ ਇੱਟ ਵੀ ਲਾਈ ਹੈ ਇਹਨਾਂ ਲੋਕਾਂ ਨੇ? ਦੱਸ ਦਿਓ, ਤੇ ਇਹ ਵੀ ਆਪਣੇ ਲੋਕਾਂ ਨੂੰ ਦੱਸ ਦਿਓ ਕਿ Bharat Bhushan Ashu ਨੇ Ludhiana ਦਾ ਨਕਸ਼ਾ ਬਦਲਣ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ। ਮੈਂ ਪਾਰਕਾਂ ਦੇ ਵਿੱਚ ਗਿਆ, ਮੈਂ ਵੈਲੀ ਦੇ ਵਿੱਚ ਗਿਆ, ਹਰ ਵਿਅਕਤੀ ਨੇ ਕਿਹਾ ਕਿ ਸਾਥੋਂ ਗਲਤੀ ਹੋਈ ਹੈ। ਜੋ Bharat Bhushan Ashu ਨੇ ਵਿਕਾਸ ਕੀਤਾ ਹੈ, ਇਹ ਬੇਮਿਸਾਲ ਵਿਕਾਸ ਸੀ, Ludhiana ਦੀ ਤਰੱਕੀ ਹੋਈ ਹੈ। ਇਹ Congress ਪਾਰਟੀ ਹੈ।